ਦੋਸਤੋ, ਜੇਕਰ ਤੁਸੀਂ ਵੀ ਵਧੀਆ ਦਵਾਈ ਦੇ ਨਾਲ ਕਣਕ ਦਾ ਬੀਜ ਸੋਧਣਾ ਚਾਹੁੰਦੇ ਹੋਗੇ ਤਾਂ ਇਹ grow indico company ਦਾ ਮਲਟੀਨੈਸ਼ਨਲ ਕੰਪਨੀ ਹੈ, USA ਦੀ ਕੰਪਨੀ ਹੈ। ਪ੍ਰੇਰਕ ਦੇ ਨਾਮ ਤੇ ਇਹ ਪ੍ਰੋਡਕਟ ਆਉਂਦਾ ਗਾ, ਜਿਹੜਾ ਕਿ ਮਾਈਕਰੋਵੈਲ ਟੈਕਨੋਲੋਜੀ ਦੇ ਨਾਲ ਬਣਿਆ ਹੋਇਆ ਹੈਗਾ, ਲਿਕੁਇਡ ਕੰਸੋਰਸ਼ੀਆ ਬਾਇਓ ਫਰਟੀਲਾਈਜ਼ਰ, ਜੋ ਕਿ ਸਪੈਸ਼ਲ ਇਹਨਾਂ ਨੇ ਕਣਕ ਦਾ ਬੀਜ ਸੋਧਣ ਵਾਸਤੇ ਬਣਾਇਆ ਗਾ। ਇਹਨਾਂ ਦੇ ਹੋਰ ਵੀ ਕਈ ਪ੍ਰੋਡਕਟ ਆਉਂਦੇ ਨੇ ਜਿਹੜੇ ਕਿ ਅਲੱਗ ਅਲੱਗ ਫਸਲਾਂ ਦਾ ਬੀਜ ਸੋਧਣ ਵਾਸਤੇ ਆਉਂਦੇ ਨੇਗੇ, ਪਰ ਇਹ ਪ੍ਰੋਡਕਟ ਇਹਨਾਂ ਨੇ ਸਪੈਸ਼ਲ ਕਣਕ ਦਾ ਬੀਜ ਸੋਧਣ ਵਾਸਤੇ ਬਣਾਇਆ ਗਾ, ਜਿਹੜਾ ਕਿ ਪੌਦੇ ਦੀਆਂ ਜੜ੍ਹਾਂ ਨੂੰ ਜਿੰਨੇ ਵੀ ਘਾਟ ਹੁੰਦੀ ਹੈ ਉਹਦੇ ਤੱਤਾਂ ਨੂੰ ਪੂਰਾ ਕਰੂਗਾ, ਜਿਹਦੇ ਨਾਲ ਜਰਮੀਨੇਸ਼ਨ ਤੇ ਗਰੋਥ ਕਣਕ ਦੀ ਵਧੀਆ ਹੋਊਗੀ। ਜੇਕਰ ਤੁਸੀਂ ਵੀ ਵਧੀਆ ਦਵਾਈ ਦੇ ਨਾਲ ਕਣਕ ਦਾ ਬੀਜ ਸੋਧਣਾ ਚਾਹੁੰਦੇ ਹੋ ਤਾਂ ਪ੍ਰੇਰਕ ਦੇ ਨਾਮ ਤੇ ਇਹ ਆਉਂਦਾ, grow indico company ਦਾ। ਮਲਟੀਨੈਸ਼ਨਲ ਇਹ ਕੰਪਨੀ ਹੈਗੀ, USA ਦੀ ਕੰਪਨੀ ਹੈ। ਤਾਂ ਤੁਸੀਂ ਜੇਕਰ ਵਧੀਆ ਕੰਪਨੀ ਦੇ ਦਵਾਈ ਦੇ ਨਾਲ ਕਣਕ ਦਾ ਬੀਜ ਸੋਧਣਾ ਚਾਹੁੰਦੇ ਹੋ ਤਾਂ ਪ੍ਰੇਰਕ ਦੇ ਨਾਮ ਤੇ ਤੁਸੀਂ ਲਿਆ ਸਕਦੇ ਹੋ। ਵਧੀਆ ਪ੍ਰੋਡਕਟ ਹੈਗਾ ਕਣਕ ਦਾ ਬੀਜ ਸੋਧਣ ਵਾਸਤੇ, ਸਪੈਸ਼ਲ ਇਹ ਕਣਕ ਦਾ ਬੀਜ ਸੋਧਣ ਵਾਸਤੇ ਪ੍ਰੋਡਕਟ ਬਣਾਇਆ ਹੈਗਾ।